ਸੱਜਣ ਸੱਚਾ ਪਤਸ਼ਾਹ ਸਿਰ ਸ਼ਾਨ ਦੇਸ਼ਾਹ ਜਿਸ ਪਾਸ ਬੈਠਿਆ ਸੋਹੀ ਆ ਸਭਨ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਹਿਜ ਜੀ ਤਨਾਤ ਸ੍ਰੀ ਮਹਲਾ ਪੰਜਾ ਤੂੰ ਦਾਤੇ ठाकुर प्रतपावक नायक ਖਸਮਾ ਮਾਰੀ ਨੇਮਕ ਨੇਮਕ ਤੁਮਹੀ ਪ੍ਰਤਪਾਲਹੁ ਅਮ ਬਾਰਿਕ ਤੁਮਰੇ ਧਾਰੇ ਤੂੰ ਦਾਤੇ ठाकुर प्रतपावक ਕਸਮਾ ਮਾਰੇ ਨਮਖ ਨਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਿਕ ਤੁਮਰੇ ਧਾਰੇ ਜਿਹਾ ਏਕ ਕਉਣ ਗੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ ਰਹਾਉ ਕੋਟ ਪ੍ਰਾਦ ਹਮਾਰੇ ਖੰਡੋ ਅਨਕ ਬਿਲੀ ਸਮਝਾਓ ਹਮ ਅਗਿਆਨ ਅਲਪ ਮਤਿ ਥੋਰੀ ਤੁਮ ਆਪਣ ਬਿਰ ਦਰਖਾਓ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਰ ਸੁਹੇਲੇ ਰੱਖ ਰੱਖਣਹਾਰ ਦਇਆਲਾ ਨਾਨਕ ਘਰ ਕੇ ਗੁਰ ਨੇ ਤੁਮਰੀ ਸ਼ਰਨ ਤੁਮਾਰੀ ਆਸਾ ਤਮਹੀ ਸੱਜਣ ਸਹੇਲੇ ਰੱਖ ਰੱਖਣ ਹਾਰ ਦਇਆਲਾ ਨਾਨਕ ਕਰਕੇ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ